ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Air India ਨੇ ਆਪਣੀਆਂ ਉਡਾਨਾਂ ਉੱਤੇ ਇੱਕ ਨਵਾਂ ਗਲੋਬਲ ਮੈਨਿਊ ਪੇਸ਼ ਕੀਤਾ ਹੈ। ਮੈਨਿਊ ਦੇ ਵਿੱਚ ਸਾਰੇ ਵਰਗਾਂ ਦੇ ਲਈ ਭਾਰਤੀ ਅਤੇ ਅੰਤਰਰਾਸ਼ਟਰੀ ਪਕਵਾਨਾਂ ਦਾ ਮਿਸ਼ਰਣ ਹੈ। ਯਾਤਰੀ ਸਿਗਨੇਚਰ ਭਾਰਤੀ ਭੋਜਨ ਅਤੇ ਗਲੋਬਲ ਵਿਕਲਪਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ। ਵਿਸ਼ੇਸ਼ ਖੁਰਾਕ ਸੰਬੰਧੀ ਜ਼ਰੂਰਤਾਂ ਨੂੰ ਵੀ ਪੂਰਾ ਕੀਤਾ ਜਾਂਦਾ ਹੈ। ਇਹ ਪਹਿਲ ਯਾਤਰੀ ਅਨੁਭਵ ਨੂੰ ਵਧਾਉਣ ਦੇ ਲਈ Air India ਦੇ ਚੱਲ ਰਹੇ ਬਦਲਾਅ ਦਾ ਹਿੱਸਾ ਹੈ। ਜੀ ਹਾਂ, ਨਵਾਂ ਮੈਨਿਊ ਜ਼ਿਆਦਾਤਰ ਅੰਤਰਰਾਸ਼ਟਰੀ ਐਕਸ ਇੰਡੀਆ ਰੂਟਾਂ ਉੱਤੇ ਪੇਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਦਿੱਲੀ ਤੋਂ London, Heathrow, New York, Melbourne, Sydney, Toronto ਅਤੇ ਦੁਬਈ ਦੀਆਂ ਉਡਾਨਾਂ, ਮੁੰਬਈ ਅਤੇ ਬੈਂਗਲੁਰੂ ਤੋਂ ਸੈਨ ਫਰਾਂਸਿਸਕੋ ਅਤੇ ਮੁੰਬਈ ਤੋਂ ਨਿਊਯਾਰਕ ਕੁਝ ਨਾਮ ਕਰਨ ਦੇ ਲਈ ਹੈ ਅਤੇ ਨਵੇਂ ਮੈਨਿਊ ਦੇ ਵਿੱਚ ਸਾਰੀਆਂ ਸ਼੍ਰੇਣੀਆਂ ਵਿੱਚ ਕਈ ਤਰ੍ਹਾਂ ਦੀਆਂ ਪੇਸ਼ਕਸ਼ਾਂ ਸ਼ਾਮਲ ਨੇ। Air India ਨੇ ਵੀਰਵਾਰ ਨੂੰ ਆਪਣੇ ਫਲੀਟ ਦੇ ਵਿੱਚ ਇੱਕ ਨਵਾਂ ਗਲੋਬਲ ਮੈਨਿਊ ਲਾਂਚ ਕੀਤਾ ਹੈ। ਮੈਨਿਊ ਦੇ ਵਿੱਚ ਸਾਰੇ ਵਰਗਾਂ ਦੇ ਲਈ ਭਾਰਤੀ ਅਤੇ ਅੰਤਰਰਾਸ਼ਟਰੀ ਪਕਵਾਨਾਂ ਦਾ ਮਿਸ਼ਰਣ ਹੈ। ਯਾਤਰੀ ਸਿਗਨੇਚਰ ਭਾਰਤੀ ਭੋਜਨ ਅਤੇ ਗਲੋਬਲ ਵਿਕਲਪਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ। ਵਿਸ਼ੇਸ਼ ਖੁਰਾਕ ਸੰਬੰਧੀ ਜ਼ਰੂਰਤਾਂ ਨੂੰ ਵੀ ਪੂਰਾ ਕੀਤਾ ਜਾਂਦਾ ਹੈ। ਇਹ ਪਹਿਲ ਯਾਤਰੀ ਅਨੁਭਵ ਨੂੰ ਵਧਾਉਣ ਦੇ ਲਈ Air India ਦੇ ਚੱਲ ਰਹੇ ਬਦਲਾਅ ਦਾ ਹਿੱਸਾ ਹੈ। Air India ਨੇ ਆਪਣੇ ਫਲੀਟ ਦੇ ਵਿੱਚ ਇੱਕ ਨਵਾਂ ਗਲੋਬਲ ਮੈਨਿਊ ਲਾਂਚ ਕੀਤਾ ਹੈ, ਜਿਹਦੇ ਵਿੱਚ ਜ਼ਿਆਦਾਤਰ ਅੰਤਰਰਾਸ਼ਟਰੀ ਅਤੇ ਘਰੇਲੂ ਉਡਾਨਾਂ ਉੱਤੇ ਭਾਰਤੀ ਅਤੇ ਅੰਤਰਰਾਸ਼ਟਰੀ ਪਕਵਾਨਾਂ ਦਾ ਮਿਸ਼ਰਣ ਪੇਸ਼ ਕੀਤਾ ਗਿਆ ਹੈ, ਜਿਹਦੇ ਵਿੱਚ ਫਸਟ, ਬਿਜ਼ਨਸ, ਪ੍ਰੀਮੀਅਮ ਇਕਨੋਮੀ ਕਲਾਸਾਂ ਅਤੇ ਵਿਸ਼ੇਸ਼ ਖੁਰਾਕ ਸੰਬੰਧੀ ਤਰਜੀਹਾਂ ਦੇ ਵਿਕਲਪ ਵੀ ਸ਼ਾਮਲ ਨੇ। ਨਵਾਂ ਮੈਨਿਊ ਜ਼ਿਆਦਾਤਰ ਅੰਤਰਰਾਸ਼ਟਰੀ ਐਕਸ ਇੰਡੀਆ ਰੂਟਾਂ ਉੱਤੇ ਪੇਸ਼ ਕੀਤਾ ਗਿਆ ਹੈ, ਜਿਹਦੇ ਵਿੱਚ ਦਿੱਲੀ ਤੋਂ London, Heathrow, New York, Melbourne, Sydney, Toronto ਅਤੇ ਦੁਬਈ ਦੀਆਂ ਉਡਾਨਾਂ, ਮੁੰਬਈ ਅਤੇ ਬੈਂਗਲੁਰੂ ਤੋਂ ਸੈਨ ਫਰਾਂਸਿਸਕੋ ਅਤੇ ਮੁੰਬਈ ਤੋਂ ਨਿਊਯਾਰਕ ਕੁਝ ਨਾਮ ਸ਼ਾਮਲ ਨੇ। ਪ੍ਰੀਮੀਅਮ ਇਕਨੋਮੀ ਯਾਤਰੀ ਰਾਜਸ ਬੇਸਨ ਚੀਲਾ, ਮਾਲਾਬਾਰੀ ਚਿਕਨ ਕਰੀ ਅਤੇ ਮਲਾਈ ਪਾਲਕ ਕੋਫਤਾ ਦਾ ਆਨੰਦ ਮਾਣ ਸਕਦੇ ਨੇ। ਅੰਤਰਰਾਸ਼ਟਰੀ ਪਕਵਾਨਾਂ ਦੇ ਵਿਕਲਪਾਂ ਦੇ ਵਿੱਚ ਫਸਟ ਕਲਾਸ ਦੇ ਵਿੱਚ ਜਾਪਾਨੀ ਟੇਪਨਯਾਕੀ ਬਾਊਲ, ਸਿਟਰਸ ਟਾਈਗਰ ਪ੍ਰੌਨ ਅਤੇ ਓਰੀਐਂਟਲ ਨਾਪਾ ਗੋਭੀ ਅਤੇ ਟੋਫੂ ਰੋਲ ਮੋਪਸ ਸ਼ਾਮਲ ਨੇ, ਜਦੋਂ ਕਿ ਬਿਜ਼ਨਸ ਕਲਾਸ ਦੇ ਵਿੱਚ ਸਿਓਲ ਫਲੇਮਡ ਪ੍ਰੌਨ, ਮੈਨੀਕੋਟੀ ਫੋਰੈਸਟੀਅਰ ਅਤੇ ਮੈਡੀਟੇਰੀਅਨ ਤਪਸ ਸ਼ਾਮਲ ਨੇ। ਜਨਰਲ ਸ਼੍ਰੇਣੀ ਯਾਤਰੀ ਬਿਜ਼ਨਸ ਕਲਾਸ ਦੇ ਵਿੱਚ ਚਿਕਨ ਬਿਬਿੰਬਪਸ ਅਤੇ ਮਾਚਾ ਡਿਲੀਸ ਦਾ ਆਨੰਦ ਲੈ ਸਕਦੇ ਨੇ। ਬਿਜ਼ਨਸ ਕਲਾਸ ਦੇ ਵਿੱਚ ਮਸਾਲਾ ਦਾਲ, ਖਿਚੜੀ ਅਤੇ ਸਟੈਂਡਰਡ ਪਰਾਂਠਾ ਵਰਗੇ ਘਰੇਲੂ ਸ਼ੈਲੀ ਦੇ ਆਰਾਮਦਾਇਕ ਭੋਜਨ ਵੀ ਸ਼ਾਮਲ ਨੇ। ਮੈਨਿਊ ਸਮਰਪਿਤ ਸ਼ਾਕਾਹਾਰੀ, ਗਲੂਟਨ ਮੁਕਤ ਅਤੇ ਐਲਰਜੀਨ ਸੁਚੇਤ ਵਿਕਲਪਾਂ ਦੇ ਨਾਲ ਪੌਦੇ ਆਧਾਰਿਤ ਅਤੇ ਵਿਸ਼ੇਸ਼ ਖੁਰਾਕ ਦੀਆਂ ਜ਼ਰੂਰਤਾਂ ਨੂੰ ਵੀ ਪੂਰਾ ਕਰਦਾ ਹੈ। ਇਸ ਨੂੰ ਹੌਲੀ-ਹੌਲੀ ਸਾਰੇ ਅੰਤਰਰਾਸ਼ਟਰੀ ਖੇਤਰ ਦੇ ਨਾਲ-ਨਾਲ ਘਰੇਲੂ ਰੂਟਾਂ ਤੇ ਵੀ ਪੇਸ਼ ਕੀਤਾ ਜਾਵੇਗਾ। ਮੈਨਿਊ ਇੱਕ ਸੁਆਦੀ ਕਹਾਣੀ ਬੁਣਦਾ ਹੈ, ਜੋ ਕਿ ਭਾਰਤ ਦੇ ਸੁਆਦਾਂ ਨੂੰ ਵਿਸ਼ਵ ਵਿਆਪੀ ਪਕਵਾਨਾਂ ਦੇ ਪ੍ਰਭਾਵ ਦੇ ਨਾਲ ਜੋੜਦਾ ਹੈ। ਹਰੇਕ ਯਾਤਰੀ ਦੇ ਨਾਲ ਜੁੜਨ ਦੇ ਲਈ ਖੇਤਰ ਪ੍ਰੇਰਿਤ ਭੋਜਨ ਅਤੇ ਯੂਰੋਪੀਅਨ ਬਿਸਟਰੋ ਅਤੇ ਪੈਨ ਏਸ਼ੀਅਨ ਵਰਗੇ ਵਿਸ਼ਵ ਵਿਆਪੀ ਪਕਵਾਨਾਂ ਦਾ ਇੱਕ ਪੋਰਟਫੋਲੀਓ ਮਿਸ਼ਰਣ ਹੈ। ਦੱਖਣ ਭਾਰਤੀ ਪਕਵਾਨ ਵਰਗੇ ਖੇਤਰ ਪ੍ਰੇਰਿਤ ਭੋਜਨ ਭਾਰਤ ਦੀ ਵਿਰਾਸਤ ਨੂੰ ਜਿੰਦਾ ਕਰਦੇ ਨੇ, ਜੋ ਯਾਤਰੀਆਂ ਨੂੰ ਇੱਕ ਪ੍ਰਮਾਣਿਕ ਭੋਜਨ ਅਨੁਭਵ ਦਿੰਦੇ ਨੇ। ਦੱਸ ਦਈਏ, Air India ਅਠਾਰਾਂ ਤੋਂ ਵੱਧ ਵਿਸ਼ੇਸ਼ ਭੋਜਨ ਕਿਸਮਾਂ ਦੀ ਪੇਸ਼ਕਸ਼ ਵੀ ਕਰੇਗੀ, ਜੋ ਕਿ ਅਜਿਹਾ ਕਰਨ ਵਾਲੀਆਂ ਦੁਨੀਆ ਭਰ ਦੀਆਂ ਕੁਝ ਏਅਰਲਾਈਨਾਂ ਦੇ ਵਿੱਚੋਂ ਇੱਕ ਹੈ। ਇੱਕ ਸੱਚਮੁੱਚ ਸੰਮਿਲਿਤ ਅਤੇ ਵਿਅਕਤੀਗਤ ਅਨੁਭਵ ਦੇ ਲਈ ਆਧੁਨਿਕ ਯਾਤਰੀਆਂ ਦੀ ਜੀਵਨ ਸ਼ੈਲੀ ਅਤੇ ਖੁਰਾਕ ਸੰਬੰਧੀ ਤਰਜੀਹਾਂ ਨੂੰ ਆਲੋਚਨਾ ਬਣਾਉਂਦੀ ਹੈ। ਏਅਰਲਾਈਨ ਜ਼ਿੰਮੇਵਾਰ ਸੋਰਸਿੰਗ, ਪੈਕੇਜਿੰਗ ਅਤੇ ਰਹਿੰਦ ਖੂੰਹਦ ਘਟਾਉਣ ਵਰਗੇ ਚੱਕਰ ਦੇ ਵਿੱਚ ਆਪਣੀ ਵਾਤਾਵਰਣ ਪ੍ਰਭਾਵ ਨੂੰ ਘਟਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹੈ। Air India ਨੇ ਆਪਣੀਆਂ ਉਡਾਨਾਂ ਉੱਤੇ ਇੱਕ ਨਵਾਂ ਗਲੋਬਲ ਮੈਨਿਊ ਪੇਸ਼ ਕੀਤਾ ਹੈ। ਮੈਨਿਊ ਦੇ ਵਿੱਚ ਸਾਰੇ ਵਰਗਾਂ ਦੇ ਲਈ ਭਾਰਤੀ ਅਤੇ ਅੰਤਰਰਾਸ਼ਟਰੀ ਪਕਵਾਨਾਂ ਦਾ ਮਿਸ਼ਰਣ ਹੈ। ਯਾਤਰੀ ਸਿਗਨੇਚਰ ਭਾਰਤੀ ਭੋਜਨ ਅਤੇ ਗਲੋਬਲ ਵਿਕਲਪਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ। ਵਿਸ਼ੇਸ਼ ਖੁਰਾਕ ਸੰਬੰਧੀ ਜ਼ਰੂਰਤਾਂ ਨੂੰ ਵੀ ਪੂਰਾ ਕੀਤਾ ਜਾਂਦਾ ਹੈ। ਇਹ ਪਹਿਲ ਯਾਤਰੀ ਅਨੁਭਵ ਨੂੰ ਵਧਾਉਣ ਦੇ ਲਈ Air India ਦੇ ਚੱਲ ਰਹੇ ਬਦਲਾਅ ਦਾ ਹਿੱਸਾ ਹੈ। ਜੀ ਹਾਂ, ਨਵਾਂ ਮੈਨਿਊ ਜ਼ਿਆਦਾਤਰ ਅੰਤਰਰਾਸ਼ਟਰੀ ਐਕਸ ਇੰਡੀਆ ਰੂਟਾਂ ਉੱਤੇ ਪੇਸ਼ ਕੀਤਾ ਗਿਆ ਹੈ, ਜਿਸ ਵਿੱਚ ਦਿੱਲੀ ਤੋਂ London, Heathrow, New York, Melbourne, Sydney, Toronto ਅਤੇ ਦੁਬਈ ਦੀਆਂ ਉਡਾਨਾਂ, ਮੁੰਬਈ ਅਤੇ ਬੰਗਲੁਰੂ ਤੋਂ ਸੈਨ ਫਰਾਂਸਿਸਕੋ ਅਤੇ ਮੁੰਬਈ ਤੋਂ ਨਿਊਯਾਰਕ ਕੁਝ ਨਾਮ ਕਰਨ ਦੇ ਲਈ ਹੈ ਅਤੇ ਨਵੇਂ ਮੈਨਿਊ ਦੇ ਵਿੱਚ ਸਾਰੀਆਂ ਸ਼੍ਰੇਣੀਆਂ ਵਿੱਚ ਕਈ ਤਰ੍ਹਾਂ ਦੀਆਂ ਪੇਸ਼ਕਸ਼ਾਂ ਸ਼ਾਮਲ ਨੇ। Air India ਨੇ ਵੀਰਵਾਰ ਨੂੰ ਆਪਣੇ ਫਲੀਟ ਦੇ ਵਿੱਚ ਇੱਕ ਨਵਾਂ ਗਲੋਬਲ ਮੈਨਿਊ ਲਾਂਚ ਕੀਤਾ ਹੈ। ਮੈਨਿਊ ਦੇ ਵਿੱਚ ਸਾਰੇ ਵਰਗਾਂ ਦੇ ਲਈ ਭਾਰਤੀ ਅਤੇ ਅੰਤਰਰਾਸ਼ਟਰੀ ਪਕਵਾਨਾਂ ਦਾ ਮਿਸ਼ਰਣ ਹੈ। ਯਾਤਰੀ ਸਿਗਨੇਚਰ ਭਾਰਤੀ ਭੋਜਨ ਅਤੇ ਗਲੋਬਲ ਵਿਕਲਪਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ। ਵਿਸ਼ੇਸ਼ ਖੁਰਾਕ ਸੰਬੰਧੀ ਜ਼ਰੂਰਤਾਂ ਨੂੰ ਵੀ ਪੂਰਾ ਕੀਤਾ ਜਾਂਦਾ ਹੈ। ਇਹ ਪਹਿਲ ਯਾਤਰੀ ਅਨੁਭਵ ਨੂੰ ਵਧਾਉਣ ਦੇ ਲਈ Air India ਦੇ ਚੱਲ ਰਹੇ ਬਦਲਾਅ ਦਾ ਹਿੱਸਾ ਹੈ। Air India ਨੇ ਆਪਣੇ ਫਲੀਟ ਦੇ ਵਿੱਚ ਇੱਕ ਨਵਾਂ ਗਲੋਬਲ ਮੈਨਿਊ ਲਾਂਚ ਕੀਤਾ ਹੈ, ਜਿਹਦੇ ਵਿੱਚ ਜ਼ਿਆਦਾਤਰ ਅੰਤਰਰਾਸ਼ਟਰੀ ਅਤੇ ਘਰੇਲੂ ਉਡਾਨਾਂ ਉੱਤੇ ਭਾਰਤੀ ਅਤੇ ਅੰਤਰਰਾਸ਼ਟਰੀ ਪਕਵਾਨਾਂ ਦਾ ਮਿਸ਼ਰਣ ਪੇਸ਼ ਕੀਤਾ ਗਿਆ ਹੈ, ਜਿਹਦੇ ਵਿੱਚ ਫਸਟ ਬਿਜ਼ਨਸ, ਪ੍ਰੀਮੀਅਮ ਇਕਨੋਮੀ ਕਲਾਸਾਂ ਅਤੇ ਵਿਸ਼ੇਸ਼ ਖੁਰਾਕ ਸੰਬੰਧੀ ਤਰਜੀਹਾਂ ਦੇ ਵਿਕਲਪ ਵੀ ਸ਼ਾਮਲ ਨੇ। ਨਵਾਂ ਮੈਨਿਊ ਜ਼ਿਆਦਾਤਰ ਅੰਤਰਰਾਸ਼ਟਰੀ ਐਕਸ ਇੰਡੀਆ ਰੂਟਾਂ ਉੱਤੇ ਪੇਸ਼ ਕੀਤਾ ਗਿਆ ਹੈ, ਜਿਹਦੇ ਵਿੱਚ ਦਿੱਲੀ ਤੋਂ London, Heathrow, New York, Melbourne, Sydney, Toronto ਅਤੇ ਦੁਬਈ ਦੀਆਂ ਉਡਾਨਾਂ, ਮੁੰਬਈ ਅਤੇ ਬੈਂਗਲੁਰੂ ਤੋਂ ਸੈਨ ਫਰਾਂਸਿਸਕੋ ਅਤੇ ਮੁੰਬਈ ਤੋਂ ਨਿਊਯਾਰਕ ਕੁਝ ਨਾਮ ਸ਼ਾਮਲ ਨੇ। ਪ੍ਰੀਮੀਅਮ ਇਕਨੋਮੀ ਯਾਤਰੀ ਰਾਜਸ ਬੇਸਨ ਚੀਲਾ, ਮਾਲਾਬਾਰੀ ਚਿਕਨ ਕਰੀ ਅਤੇ ਮਲਾਈ ਪਾਲਕ ਕੋਫਤਾ ਦਾ ਆਨੰਦ ਮਾਣ ਸਕਦੇ ਨੇ। ਅੰਤਰਰਾਸ਼ਟਰੀ ਪਕਵਾਨਾਂ ਦੇ ਵਿਕਲਪਾਂ ਦੇ ਵਿੱਚ ਫਸਟ ਕਲਾਸ ਦੇ ਵਿੱਚ ਜਾਪਾਨੀ ਟੇਪਨਯਾਕੀ ਬਾਊਲ, ਸਿਟਰਸ ਟਾਈਗਰ ਪ੍ਰੌਨ ਅਤੇ ਓਰੀਐਂਟਲ ਨਾਪਾ ਗੋਭੀ ਅਤੇ ਟੋਫੂ ਰੋਲ ਮੋਪਸ ਸ਼ਾਮਲ ਨੇ, ਜਦੋਂ ਕਿ ਬਿਜ਼ਨਸ ਕਲਾਸ ਦੇ ਵਿੱਚ ਸਿਓਲ ਫਲੇਮਡ ਪ੍ਰੌਨ, ਮੈਨੀਕੋਟੀ ਫੋਰੈਸਟੀਅਰ ਅਤੇ ਮੈਡੀਟੇਰੀਅਨ ਤਪਸ ਸ਼ਾਮਲ ਨੇ। ਜਨਰਲ ਸ਼੍ਰੇਣੀ ਯਾਤਰੀ ਬਿਜ਼ਨਸ ਕਲਾਸ ਦੇ ਵਿੱਚ ਚਿਕਨ ਬਿਬਿੰਬਾਪ ਅਤੇ ਮਾਚਾ ਡਿਲੀਸ ਦਾ ਆਨੰਦ ਲੈ ਸਕਦੇ ਨੇ। ਬਿਜ਼ਨਸ ਕਲਾਸ ਦੇ ਵਿੱਚ ਮਸਾਲਾ ਦਾਲ, ਖਿਚੜੀ ਅਤੇ ਸਟੈਂਡਰਡ ਪਰਾਂਠਾ ਵਰਗੇ ਘਰੇਲੂ ਸ਼ੈਲੀ ਦੇ ਆਰਾਮਦਾਇਕ ਭੋਜਨ ਵੀ ਸ਼ਾਮਲ ਨੇ। ਮੈਨਿਊ ਸਮਰਪਿਤ ਸ਼ਾਕਾਹਾਰੀ, ਗਲੂਟਨ ਮੁਕਤ ਅਤੇ ਐਲਰਜੀਨ ਸੁਚੇਤ ਵਿਕਲਪਾਂ ਦੇ ਨਾਲ ਪੌਦੇ ਆਧਾਰਿਤ ਅਤੇ ਵਿਸ਼ੇਸ਼ ਖੁਰਾਕ ਦੀਆਂ ਜ਼ਰੂਰਤਾਂ ਨੂੰ ਵੀ ਪੂਰਾ ਕਰਦਾ ਹੈ। ਇਸ ਨੂੰ ਹੌਲੀ-ਹੌਲੀ ਸਾਰੇ ਅੰਤਰਰਾਸ਼ਟਰੀ ਖੇਤਰ ਦੇ ਨਾਲ-ਨਾਲ ਘਰੇਲੂ ਰੂਟਾਂ ਤੇ ਵੀ ਪੇਸ਼ ਕੀਤਾ ਜਾਵੇਗਾ। ਮੈਨਿਊ ਇੱਕ ਸੁਆਦੀ ਕਹਾਣੀ ਬੁਣਦਾ ਹੈ, ਜੋ ਕਿ ਭਾਰਤ ਦੇ ਸਵਾਦਾਂ ਨੂੰ ਵਿਸ਼ਵ ਵਿਆਪੀ ਪਕਵਾਨਾਂ ਦੇ ਪ੍ਰਭਾਵ ਦੇ ਨਾਲ ਜੋੜਦਾ ਹੈ। ਹਰੇਕ ਯਾਤਰੀ ਦੇ ਨਾਲ ਜੁੜਨ ਦੇ ਲਈ ਖੇਤਰ ਪ੍ਰੇਰਿਤ ਭੋਜਨ ਅਤੇ ਯੂਰੋਪੀਅਨ ਬਿਸਟਰੋ ਅਤੇ ਪੈਨ ਏਸ਼ੀਅਨ ਵਰਗੇ ਵਿਸ਼ਵ ਵਿਆਪੀ ਪਕਵਾਨਾਂ ਦਾ ਇੱਕ ਪੋਰਟਫੋਲੀਓ ਮਿਸ਼ਰਣ ਹੈ। ਦੱਖਣ ਭਾਰਤੀ ਪਕਵਾਨ ਵਰਗੇ ਖੇਤਰ ਪ੍ਰੇਰਿਤ ਭੋਜਨ ਭਾਰਤ ਦੀ ਵਿਰਾਸਤ ਨੂੰ ਜਿੰਦਾ ਕਰਦੇ ਨੇ, ਜੋ ਯਾਤਰੀਆਂ ਨੂੰ ਇੱਕ ਪ੍ਰਮਾਣਿਕ ਭੋਜਨ ਅਨੁਭਵ ਦਿੰਦੇ ਨੇ। ਦੱਸ ਦਈਏ, Air India ਅਠਾਰਾਂ ਤੋਂ ਵੱਧ ਵਿਸ਼ੇਸ਼ ਭੋਜਨ ਕਿਸਮਾਂ ਦੀ ਪੇਸ਼ਕਸ਼ ਵੀ ਕਰੇਗੀ, ਜੋ ਕਿ ਅਜਿਹਾ ਕਰਨ ਵਾਲੀਆਂ ਦੁਨੀਆ ਭਰ ਦੀਆਂ ਕੁਝ ਏਅਰਲਾਈਨਾਂ ਦੇ ਵਿੱਚੋਂ ਇੱਕ ਹੈ। ਇੱਕ ਸੱਚਮੁੱਚ ਸੰਮਿਲਿਤ ਅਤੇ ਵਿਅਕਤੀਗਤ ਅਨੁਭਵ ਦੇ ਲਈ ਆਧੁਨਿਕ ਯਾਤਰੀਆਂ ਦੀ ਜੀਵਨ ਸ਼ੈਲੀ ਅਤੇ ਖੁਰਾਕ ਸੰਬੰਧੀ ਤਰਜੀਹਾਂ ਨੂੰ ਆਲੋਚਨਾ ਬਣਾਉਂਦੀ ਹੈ। ਏਅਰਲਾਈਨ ਜ਼ਿੰਮੇਵਾਰ ਸੋਰਸਿੰਗ, ਪੈਕੇਜਿੰਗ ਅਤੇ ਰਹਿੰਦ ਖੂੰਹਦ ਘਟਾਉਣ ਵਰਗੇ ਚੱਕਰ ਦੇ ਵਿੱਚ ਆਪਣੀ ਵਾਤਾਵਰਣ ਪ੍ਰਭਾਵ ਨੂੰ ਘਟਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹੈ। Air India ਨੇ ਆਪਣੀਆਂ ਉਡਾਨਾਂ ਉੱਤੇ ਇੱਕ ਨਵਾਂ ਗਲੋਬਲ ਮੈਨਿਊ ਪੇਸ਼ ਕੀਤਾ ਹੈ। ਮੈਨਿਊ ਦੇ ਵਿੱਚ ਸਾਰੇ ਵਰਗਾਂ ਦੇ ਲਈ ਭਾਰਤੀ ਅਤੇ ਅੰਤਰਰਾਸ਼ਟਰੀ ਪਕਵਾਨਾਂ ਦਾ ਮਿਸ਼ਰਣ ਹੈ। ਯਾਤਰੀ ਸਿਗਨੇਚਰ ਭਾਰਤੀ ਭੋਜਨ ਅਤੇ ਗਲੋਬਲ ਵਿਕਲਪਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ। ਵਿਸ਼ੇਸ਼ ਖੁਰਾਕ ਸੰਬੰਧੀ ਜ਼ਰੂਰਤਾਂ ਨੂੰ ਵੀ ਪੂਰਾ ਕੀਤਾ ਜਾਂਦਾ ਹੈ। ਇਹ ਪਹਿਲ ਯਾਤਰੀ ਅਨੁਭਵ ਨੂੰ ਵਧਾਉਣ ਦੇ ਲਈ Air India ਦੇ ਚੱਲ ਰਹੇ ਬਦਲਾਅ ਦਾ ਹਿੱਸਾ ਹੈ। ਜੀ ਹਾਂ, ਨਵਾਂ ਮੈਨਿਊ ਜ਼ਿਆਦਾਤਰ ਅੰਤਰਰਾਸ਼ਟਰੀ ਐਕਸ ਇੰਡੀਆ ਰੂਟਾਂ ਉੱਤੇ ਪੇਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਦਿੱਲੀ ਤੋਂ London, Heathrow, New York, Melbourne, Sydney, Toronto ਅਤੇ ਦੁਬਈ ਦੀਆਂ ਉਡਾਨਾਂ, ਮੁੰਬਈ ਅਤੇ ਬੰਗਲੁਰੂ ਤੋਂ ਸੈਨ ਫਰਾਂਸਿਸਕੋ ਅਤੇ ਮੁੰਬਈ ਤੋਂ ਨਿਊਯਾਰਕ ਕੁਝ ਨਾਮ ਕਰਨ ਦੇ ਲਈ ਹੈ ਅਤੇ ਨਵੇਂ ਮੈਨਿਊ ਦੇ ਵਿੱਚ ਸਾਰੀਆਂ ਸ਼੍ਰੇਣੀਆਂ ਵਿੱਚ ਕਈ ਤਰ੍ਹਾਂ ਦੀਆਂ ਪੇਸ਼ਕਸ਼ਾਂ ਸ਼ਾਮਲ ਨੇ। Air India ਨੇ ਵੀਰਵਾਰ ਨੂੰ ਆਪਣੇ ਫਲੀਟ ਦੇ ਵਿੱਚ ਇੱਕ ਨਵਾਂ ਗਲੋਬਲ ਮੈਨਿਊ ਲਾਂਚ ਕੀਤਾ ਹੈ। ਮੈਨਿਊ ਦੇ ਵਿੱਚ ਸਾਰੇ ਵਰਗਾਂ ਦੇ ਲਈ ਭਾਰਤੀ ਅਤੇ ਅੰਤਰਰਾਸ਼ਟਰੀ ਪਕਵਾਨਾਂ ਦਾ ਮਿਸ਼ਰਣ ਹੈ। ਯਾਤਰੀ ਸਿਗਨੇਚਰ ਭਾਰਤੀ ਭੋਜਨ ਅਤੇ ਗਲੋਬਲ ਵਿਕਲਪਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ। ਵਿਸ਼ੇਸ਼ ਖੁਰਾਕ ਸੰਬੰਧੀ ਜ਼ਰੂਰਤਾਂ ਨੂੰ ਵੀ ਪੂਰਾ ਕੀਤਾ ਜਾਂਦਾ ਹੈ। ਇਹ ਪਹਿਲ ਯਾਤਰੀ ਅਨੁਭਵ ਨੂੰ ਵਧਾਉਣ ਦੇ ਲਈ Air India ਦੇ ਚੱਲ ਰਹੇ ਬਦਲਾਅ ਦਾ ਹਿੱਸਾ ਹੈ। Air India ਨੇ ਆਪਣੇ ਫਲੀਟ ਦੇ ਵਿੱਚ ਇੱਕ ਨਵਾਂ ਗਲੋਬਲ ਮੈਨਿਊ ਲਾਂਚ ਕੀਤਾ ਹੈ, ਜਿਹਦੇ ਵਿੱਚ ਜ਼ਿਆਦਾਤਰ ਅੰਤਰਰਾਸ਼ਟਰੀ ਅਤੇ ਘਰੇਲੂ ਉਡਾਨਾਂ ਉੱਤੇ ਭਾਰਤੀ ਅਤੇ ਅੰਤਰਰਾਸ਼ਟਰੀ ਪਕਵਾਨਾਂ ਦਾ ਮਿਸ਼ਰਣ ਪੇਸ਼ ਕੀਤਾ ਗਿਆ ਹੈ, ਜਿਹਦੇ ਵਿੱਚ ਫਸਟ ਬਿਜ਼ਨਸ, ਪ੍ਰੀਮੀਅਮ ਇਕਨੋਮੀ ਕਲਾਸਾਂ ਅਤੇ ਵਿਸ਼ੇਸ਼ ਖੁਰਾਕ ਸੰਬੰਧੀ ਤਰਜੀਹਾਂ ਦੇ ਵਿਕਲਪ ਵੀ ਸ਼ਾਮਲ ਨੇ। ਨਵਾਂ ਮੈਨਿਊ ਜ਼ਿਆਦਾਤਰ ਅੰਤਰਰਾਸ਼ਟਰੀ ਐਕਸ ਇੰਡੀਆ ਰੂਟਾਂ ਉੱਤੇ ਪੇਸ਼ ਕੀਤਾ ਗਿਆ ਹੈ, ਜਿਹਦੇ ਵਿੱਚ ਦਿੱਲੀ ਤੋਂ London, Heathrow, New York, Melbourne, Sydney, Toronto ਅਤੇ ਦੁਬਈ ਦੀਆਂ ਉਡਾਨਾਂ, ਮੁੰਬਈ ਅਤੇ ਬੈਂਗਲੁਰੂ ਤੋਂ ਸੈਨ ਫਰਾਂਸਿਸਕੋ ਅਤੇ ਮੁੰਬਈ ਤੋਂ ਨਿਊਯਾਰਕ ਕੁਝ ਨਾਮ ਸ਼ਾਮਲ ਨੇ। ਪ੍ਰੀਮੀਅਮ ਇਕਨੋਮੀ ਯਾਤਰੀ ਰਾਜਸ ਬੇਸਨ ਚੀਲਾ, ਮਾਲਾਬਾਰੀ ਚਿਕਨ ਕਰੀ ਅਤੇ ਮਲਾਈ ਪਾਲਕ ਕੋਫਤਾ ਦਾ ਆਨੰਦ ਮਾਣ ਸਕਦੇ ਨੇ। ਅੰਤਰਰਾਸ਼ਟਰੀ ਪਕਵਾਨਾਂ ਦੇ ਵਿਕਲਪਾਂ ਦੇ ਵਿੱਚ ਫਸਟ ਕਲਾਸ ਦੇ ਵਿੱਚ ਜਾਪਾਨੀ ਟੇਪਨਯਾਕੀ ਬਾਊਲ, ਸਿਟਰਸ ਟਾਈਗਰ ਪ੍ਰੌਨ ਅਤੇ ਓਰੀਐਂਟਲ ਨਾਪਾ ਗੋਭੀ ਅਤੇ ਟੋਫੂ ਰੋਲ ਮੋਪਸ ਸ਼ਾਮਲ ਨੇ, ਜਦੋਂ ਕਿ ਬਿਜ਼ਨਸ ਕਲਾਸ ਦੇ ਵਿੱਚ ਸਿਓਲ ਫਲੇਮਡ ਪ੍ਰੌਨ, ਮੈਨੀਕੋਟੀ ਫੋਰੈਸਟੀਅਰ ਅਤੇ ਮੈਡੀਟੇਰੀਅਨ ਤਪਸ ਸ਼ਾਮਲ ਨੇ। ਜਨਰਲ ਸ਼੍ਰੇਣੀ ਯਾਤਰੀ ਬਿਜ਼ਨਸ ਕਲਾਸ ਦੇ ਵਿੱਚ ਚਿਕਨ ਬਿਬਿੰਬਾਪ ਅਤੇ ਮਾਚਾ ਡਿਲਾਈਟਸ ਦਾ ਆਨੰਦ ਲੈ ਸਕਦੇ ਨੇ। ਬਿਜ਼ਨਸ ਕਲਾਸ ਦੇ ਵਿੱਚ ਮਸਾਲਾ ਦਾਲ, ਖਿਚੜੀ ਅਤੇ ਸਟੈਂਡਰਡ ਪਰਾਂਠਾ ਵਰਗੇ ਘਰੇਲੂ ਸ਼ੈਲੀ ਦੇ ਆਰਾਮਦਾਇਕ ਭੋਜਨ ਵੀ ਸ਼ਾਮਲ ਨੇ। ਮੈਨਿਊ ਸਮਰਪਿਤ ਸ਼ਾਕਾਹਾਰੀ, ਗਲੂਟਨ ਮੁਕਤ ਅਤੇ ਐਲਰਜੀਨ ਸੁਚੇਤ ਵਿਕਲਪਾਂ ਦੇ ਨਾਲ ਪੌਦੇ ਆਧਾਰਿਤ ਅਤੇ ਵਿਸ਼ੇਸ਼ ਖੁਰਾਕ ਦੀਆਂ ਜ਼ਰੂਰਤਾਂ ਨੂੰ ਵੀ ਪੂਰਾ ਕਰਦਾ ਹੈ। ਇਸ ਨੂੰ ਹੌਲੀ-ਹੌਲੀ ਸਾਰੇ ਅੰਤਰਰਾਸ਼ਟਰੀ ਖੇਤਰ ਦੇ ਨਾਲ-ਨਾਲ ਘਰੇਲੂ ਰੂਟਾਂ ਤੇ ਵੀ ਪੇਸ਼ ਕੀਤਾ ਜਾਵੇਗਾ। ਮੈਨਿਊ ਇੱਕ ਸੁਆਦੀ ਕਹਾਣੀ ਬਣਦਾ ਹੈ, ਜੋ ਕਿ ਭਾਰਤ ਦੇ ਸਵਾਦਾਂ ਨੂੰ ਵਿਸ਼ਵ ਵਿਆਪੀ ਪਕਵਾਨਾਂ ਦੇ ਪ੍ਰਭਾਵ ਦੇ ਨਾਲ ਜੋੜਦਾ ਹੈ। ਹਰੇਕ ਯਾਤਰੀ ਦੇ ਨਾਲ ਜੁੜਨ ਦੇ ਲਈ ਖੇਤਰ ਪ੍ਰੇਰਿਤ ਭੋਜਨ ਅਤੇ ਯੂਰੋਪੀਅਨ ਬਿਸਟਰੋ ਅਤੇ ਪੈਨ ਏਸ਼ੀਅਨ ਵਰਗੇ ਵਿਸ਼ਵ ਵਿਆਪੀ ਪਕਵਾਨਾਂ ਦਾ ਇੱਕ ਪੋਰਟਫੋਲੀਓ ਮਿਸ਼ਰਣ ਹੈ। ਦੱਖਣ ਭਾਰਤੀ ਪਕਵਾਨ ਵਰਗੇ ਖੇਤਰ ਪ੍ਰੇਰਿਤ ਭੋਜਨ ਭਾਰਤ ਦੀ ਵਿਰਾਸਤ ਨੂੰ ਜਿੰਦਾ ਕਰਦੇ ਨੇ, ਜੋ ਯਾਤਰੀਆਂ ਨੂੰ ਇੱਕ ਪ੍ਰਮਾਣਿਕ ਭੋਜਨ ਅਨੁਭਵ ਦਿੰਦੇ ਨੇ। ਦੱਸ ਦਈਏ, Air India ਅਠਾਰਾਂ ਤੋਂ ਵੱਧ ਵਿਸ਼ੇਸ਼ ਭੋਜਨ ਕਿਸਮਾਂ ਦੀ ਪੇਸ਼ਕਸ਼ ਵੀ ਕਰੇਗੀ, ਜੋ ਕਿ ਅਜਿਹਾ ਕਰਨ ਵਾਲੀਆਂ ਦੁਨੀਆ ਭਰ ਦੀਆਂ ਕੁਝ ਏਅਰਲਾਈਨਾਂ ਦੇ ਵਿੱਚੋਂ ਇੱਕ ਹੈ। ਇੱਕ ਸੱਚਮੁੱਚ ਸੰਮਿਲਿਤ ਅਤੇ ਵਿਅਕਤੀਗਤ ਅਨੁਭਵ ਦੇ ਲਈ ਆਧੁਨਿਕ ਯਾਤਰੀਆਂ ਦੀ ਜੀਵਨ ਸ਼ੈਲੀ ਅਤੇ ਖੁਰਾਕ ਸੰਬੰਧੀ ਤਰਜੀਹਾਂ ਨੂੰ ਆਲੋਚਨਾ ਬਣਾਉਂਦੀ ਹੈ। ਏਅਰਲਾਈਨ ਜ਼ਿੰਮੇਵਾਰ ਸੋਰਸਿੰਗ, ਪੈਕੇਜਿੰਗ ਅਤੇ ਰਹਿੰਦ ਖੂੰਹਦ ਘਟਾਉਣ ਵਰਗੇ ਚੱਕਰ ਦੇ ਵਿੱਚ ਆਪਣੀ ਵਾਤਾਵਰਣ ਪ੍ਰਭਾਵ ਨੂੰ ਘਟਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।